ਮੇਰੇ ਖਾਸ ਇੱਕ ਫਰੈਂਡ ਦੀ ਮੈਨੂੰ ਕਾਲ ਆਈ ਤੇ ਉਹਨੇ ਮੈਨੂੰ ਦੱਸਿਆ ਕਿ ਇੱਕ ਐਕਸੀਡੈਂਟ ਹੋਇਆ, ਆਪਣਾ ਛੋਟਾ ਹਾਥੀ ਕਰਵਾਇਆ ਤੇ ਇਹਨੂੰ ਲੈਣ ਗਏ। ਦੇਖੋ ਕਿੱਦਾਂ ਵਿਚਾਰਾ ਬੈਠ ਕੇ ਉਡੀਕ ਕਰਦਾ ਪਿਆ। ਇਹਨਾਂ ਨੇ ਕਿਹੜਾ ਕਿਸੇ ਨੂੰ ਦੱਸਣਾ, ਖੋਰੇ ਕਿੱਦਣ ਦਾ ਬੈਠਾ ਆ। ਕੱਲ੍ਹ ਕਾਲ ਆਈ ਸੀ, ਅੱਜ ਮੈਂ ਗਿਆ, ਜਾ ਕੇ ਦੇਖਿਆ ਤਾਂ ਬਲੱਡ ਨਿਕਲਦਾ ਪਿਆ ਸੀ। ਪੱਟ ਉੱਪਰੋਂ ਵੀ ਦੋ ਤਿੰਨ ਥਾਂ ਤੋਂ ਹੱਡੀ ਟੁੱਟੀ ਹੋਈ ਸੀ ਔਰ ਜੁਆਇੰਟ ਤੋਂ ਥੱਲੇ ਵੀ ਦੋ ਥਾਂ ਤੋਂ ਹੱਡੀ ਟੁੱਟੀ ਹੋਈ ਸੀ। ਡਾਕਟਰ ਦੀ ਸਲਾਹ ਨਾਲ ਤਿੰਨ ਥਾਂ ਤੇ ਅਸੀਂ ਇੰਜੈਕਸ਼ਨ ਲਗਾਇਆ ਲੱਤ ਤੇ, ਤਾਂ ਜੋ ਲੱਤ ਸੁੰਨ ਹੋ ਜੇ। ਨਿਰਮਲ ਭਾਜੀ ਪਿੰਡ ਹਮਜੇ ਤੋਂ, ਇਹ ਟੁੱਟੀਆਂ ਹੱਡੀਆਂ ਬੰਨਣ ਦਾ, ਜੋੜਾਂ ਦਾ, ਬੰਦਿਆਂ ਦਾ ਤੇ ਪਸ਼ੂਆਂ ਦਾ ਦੋਨਾਂ ਦਾ ਕੰਮ ਕਰਦੇ ਆ। ਇਹਨਾਂ ਦੀ ਦੁਕਾਨ ਵੀ ਆ ਟਾਂਡੇ 'ਚ। ਇਹਨਾਂ ਦੀ ਹੱਥ ਦੀ ਸਫਾਈ ਬਹੁਤ ਜ਼ਿਆਦਾ ਆ। ਇਹਨਾਂ ਤੋਂ ਮੈਂ ਅੱਗੇ ਵੀ ਬਹੁਤ ਪਸ਼ੂ ਠੀਕ ਕਰਵਾਏ ਆ। ਪੱਟ ਉੱਪਰ ਜਿਹੜੀ ਤਿੰਨ ਚਾਰ ਥਾਂ ਤੋਂ ਹੱਡੀ ਟੁੱਟੀ ਆ, ਉਹ ਅਸੀਂ ਪੱਟੀ ਬੰਨ੍ਹ ਕੇ ਪੱਚਰਾਂ ਲਾਈਆਂ, ਫਿਰ ਥੱਲੇ ਜ਼ਖਮ ਆ ਉਹਨੂੰ ਖੁੱਲ੍ਹਾ ਛੱਡਤਾ, ਔਰ ਜੁਆਇੰਟ ਤੋਂ ਥੱਲੇ ਜਿਹੜੀ ਆ ਦੋ ਥਾਂ ਤੋਂ ਹੱਡੀ ਟੁੱਟੀ ਆ, ਉਹ ਅਸੀਂ ਪਲਸਤਰ ਕਰਕੇ ਜੋੜੀ। ਔਰ ਸਾਡਾ ਤਜਰਬਾ ਇਹ ਕਹਿੰਦਾ ਕਿ ਇਹ ਕੋਈ ਐਕਸੀਡੈਂਟ ਨਹੀਂ ਸੀ, ਇਹ ਕਿਸੇ ਨੇ ਇਹਦੀ ਲੱਤ ਤੋੜ ਕੇ, ਡਾਂਗਾ ਮਾਰ ਮਾਰ ਕੇ, ਸੋਟੀਆਂ ਮਾਰ ਮਾਰ ਕੇ ਤੋੜੀ ਔਰ ਇਹਨੂੰ ਉੱਥੇ ਸੁੱਟ ਦਿੱਤਾ ਗਿਆ। ਕਿਉਂਕਿ ਜੇ ਕਾਰ, ਟਰੱਕ, ਸਕੂਟਰ ਕੁਛ ਵੀ ਵੱਜਦਾ ਤੇ ਇਹਦੇ ਸਕ੍ਰੈਚ ਪਏ ਹੋਣੇ, ਝਰੀਟਾਂ ਪਈਆਂ ਹੋਣੀਆਂ ਸੀ। ਇੱਕ ਲੱਤ ਨੂੰ ਛੱਡ ਕੇ ਬਾਕੀ ਕਿਤੇ ਕੋਈ ਖਰੋਚ ਨਹੀਂ ਸੀ। ਗਰਮੀ ਬਹੁਤ ਜ਼ਿਆਦਾ ਆ, ਪੱਚਰਾਂ ਤੇ ਪਲਸਤਰ ਦਾ ਧਿਆਨ ਰੱਖਣਾ ਪਵੇਗਾ। ਆਈਵਰਮੈਕਟਿਨ ਕੀੜੇ ਨਾ ਪੈਣ ਤੇ ਪੈਨਸਲੀਨ ਜ਼ਖਮ ਸੁੱਕਣ ਲਈ ਇੰਜੈਕਸ਼ਨ ਇਹਦੇ ਲੱਗਦੇ ਰਹਿਣਗੇ। ਘੱਟ ਤੋਂ ਘੱਟ ਦੋ ਮਹੀਨੇ ਦਾ ਸਮਾਂ ਲੱਗੇਗਾ। ਲੱਤ ਬੰਨਣ ਤੋਂ ਬਾਅਦ ਇਹਨੂੰ ਕੁਝ ਰਿਲੀਫ ਮਿਲਿਆ ਤੇ ਥੋੜ੍ਹੇ ਥੋੜ੍ਹੇ ਪੱਠੇ ਖਾ ਰਿਹਾ। ਤੁਹਾਨੂੰ ਕੁਝ ਚੰਗਾ ਲੱਗਿਆ ਹੋਵੇ ਤਾਂ ਆਪਣੇ ਦੋਸਤਾਂ ਨਾਲ, ਆਪਣੀ ਫੈਮਿਲੀ ਨਾਲ ਵੀਡੀਓ ਸ਼ੇਅਰ ਕਰ ਸਕਦੇ ਹੋ। ਧੰਨਵਾਦ।